Randhawa Paramjit YouTube channel ਦੇਖਣ ਤੇ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਇੱਕ ਵਾਰ ਫਿਰ ਤੋਂ ਤੁਹਾਡੀ ਆਪਣੀ SUKHWANT KAUR WASSI ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋਕ ਗੀਤਾਂ ਦੀ ਲੜੀ ਵਿੱਚ ਅਸੀਂ ਜਿਹੜਾ ਵਾ ਆਓ ਅੱਗੇ ਵਧੀਏ ਤੇ ਇੱਕ ਹੋਰ ਜਿਹੜਾ ਲੋਕ ਗੀਤ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਰਲ ਮਿਲ ਕੇ ਗਾਉਣਾ ਹੀ ਬਿਹਤਰ ਹੁੰਦਾ ਹੈ। ਆਓ ਸਾਰੇ ਰਲ ਮਿਲ ਕੇ ਗਾਈਏ ਜੀ। ਕਿੱਥੇ ਤਾਂ ਬੀਜਿਆ ਤੇਰਾ ਬਾਜਰਾ ਵੇ ਮਾਂ ਦਿਆ ਕਾਨ ਚੰਦਾ, ਕਿੱਥੇ ਤਾਂ ਬੀਜੀ ਵੇ ਜਵਾਰ, ਖੂਨੀ ਨੈਣ ਜਲ ਭਰੇ। ਉੱਚੇ ਤਾਂ ਬੀਜਿਆ ਤੇਰਾ ਬਾਜਰਾ ਵੇ ਮਾਂ ਦਿਆ ਕਾਨ ਚੰਦਾ, ਨੀਵੀਂ ਤਾਂ ਬੀਜੀ ਵੇ ਜਵਾਰ, ਖੂਨੀ ਨੈਣ ਜਲ ਭਰੇ। ਗਿੱਠ ਗਿੱਠ ਹੋਇਆ ਤੇਰਾ ਬਾਜਰਾ ਵੇ ਮਾਂ ਦਿਆ ਕਾਨ ਚੰਦਾ, ਗੋਡੇ ਗੋਡੇ ਹੋ ਗਈ ਵੇ ਜਵਾਰ, ਖੂਨੀ ਨੈਣ ਜਲ ਭਰੇ। ਚਿੜੀਆਂ ਨੇ ਖਾ ਲਿਆ ਤੇਰਾ ਬਾਜਰਾ ਵੇ ਮਾਂ ਦਿਆ ਕਾਨ ਚੰਦਾ, ਪੰਛੀਆਂ ਖਾ ਲਈ ਵੇ ਜਵਾਰ, ਖੂਨੀ ਨੈਣ ਜਲ ਭਰੇ। ਕਿੱਥੇ ਤੇ ਰੱਖਾਂ ਤੇਰੀਆਂ ਬੋਤਲਾਂ ਵੇ ਦਾਰੂ ਪੀਣਿਆ ਵੇ, ਕਿੱਥੇ ਤੇ ਰੱਖਾਂ ਵੇ ਗਲਾਸ, ਖੂਨੀ ਨੈਣ ਜਲ ਭਰੇ। ਮੇਜ਼ ਤੇ ਰੱਖ ਮੇਰੀਆਂ ਬੋਤਲਾਂ ਨੀ ਨਾਜੋ ਰਾਣੀਏ ਨੀ। ਬਾਰੀ 'ਚ ਰੱਖ ਦੇ ਗਲਾਸ, ਖੂਨੀ ਨੈਣ ਜਲ ਭਰੇ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਹੈ ਤੁਹਾਨੂੰ ਇਹ ਲੋਕ ਗੀਤ ਜਿਹੜਾ ਆ ਬਹੁਤ ਪਸੰਦ ਆਇਆ ਹੋਵੇਗਾ। ਕਮੈਂਟ ਜ਼ਰੂਰ ਕਰਿਆ ਕਰੋ ਅਤੇ ਨਾਲ ਜਿਹੜੇ ਆਪਣੇ ਉਸਾਰੂ ਸੁਝਾਅ ਵੀ ਦਿਆ।